ਮਰਨ ਪਛਾਨਾ। ਛਿਨ ਛਿਨ ਆਉਂਦਾ ਬਿਹਾਤ ਹੈ। ਛਿਨ ਛਿਨ ਆਉਂਦਾ ਬਿਹਾਤ ਹੈ। ਬੂਟਾ ਘਟ ਜੀਉ ਪਾਣੀ। ਚੇਤਨ ਹੈ ਤਉ ਚੇਤ ਲੈ। ਨਿਸ ਦਿਨ ਮੈਂ ਪ੍ਰਾਨੀ। ਹੈ ਤਉ ਚੇਤ ਲੈ। ਛਿਨ ਛਿਨ ਆਉਂਦਾ ਬਿਹਾਤ ਹੈ। ਛਿਨ ਛਿਨ ਆਉਂਦਾ ਬਿਹਾਤ ਹੈ। ਬੂਟਾ ਘਟ ਜਿਉ ਪਾਣੀ। ਚੇਤਨ ਹੈ ਤਉ ਚੇਤ ਲੈ। ਨਿਸ ਦਿਨ ਮੈਂ ਪ੍ਰਾਣੀ। ਗਾਵੈ। ਅਜੂ ਕਛ ਬਿਗੜੋ ਨਹੀਂ, ਜੋ ਪ੍ਰਭ ਗੁਣ ਗਾਵੈ। ਜਿਨ ਐਸ ਹਰ ਨਾਮ ਨ ਚੇਤਿਓ, ਕਾਹੇ ਜਗ ਆਏ ਰਾਮ ਰਾਜੇ। ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬਟਾ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨਮੁਖ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਅਜੂ ਕਛ ਬਿਗੜੋ ਨਹੀਂ, ਜੋ ਪ੍ਰਭ ਗੁਣ ਗਾਵੈ। ਅਜਹੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੈ ਭਜਨ ਤੈ, ਨਿਰਭੈ ਪਦ ਪਾਵੈ। ਕਹੋ ਨਾਨਕ ਤੈ ਭਜਨ ਤੈ, ਫੂਟੈ ਘਟ ਜਿਉ ਪਾਣੀ। ਚਿਤ ਨ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ। ਚਿਤ ਨ ਹੈ ਤੋ ਚੇਤ ਲੈ, ਚਿਤ ਨ ਹੈ ਤੋ ਚੇਤ ਲੈ, ਚਿਤ ਨ ਹੈ ਤੋ ਚੇਤ ਲੈ। ਵਾਹਿਗੁਰੂ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿੱਖ ਸ਼ਾਹਾਂ ਪਾਤਸ਼ਾਹ, ਨਹੀਂ ਚੱਲ ਝੋਲ ਛੱਪੀ। ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ, ਰੰਗ ਰੰਗ ਅਨੇਕ ਜਪ ਕਰਤਬਾ। ਜੀਆਂ ਅੰਦਰ ਜੀਉ ਸਭ ਜਾਣ ਲਾ, ਸਭ ਤੇਰਾ ਵਸ ਤੈ ਕਰ। ਤੇਰੇ ਕਰਨ ਅੰਦਰ ਜਾਈ ਤੁਧ ਕਰ, ਮਾਨ ਮਹਤ ਤੇਰੀ ਆਪਣੇ ਆਪ ਜਾ। ਸਰਬ ਕਲਾ ਭਰਪੂਰ ਰੀਸੈ ਜਤ ਕਰਤਾ, ਨਾਨਕ ਸਦਾ ਸੰਸਾਰ ਤੁਧ ਆਗੈ ਬਿਨਵਤ। ਤੇਰਾ ਜੀ ਤੇਰਾ ਨਾਮ ਸਤ ਹੈ ਸ੍ਰੀ ਵਾਹਿਗੁਰੂ।
ਪੌੜੀ ਵੱਡੀ ਵੱਡਾ ਅਪਾਰ ਤੇਰਾ ਮਰਤਬਾ, ਰੰਗ ਬਰੰਗ ਅਨੇਕ ਨਾ ਜਾਪੋ ਕਰਤਬਾ। ਜੀਆਂ ਅੰਦਰ ਜੀਉ ਸਭ ਕੁਝ ਜਾਣਦਾ, ਸਭ ਕੁਛ ਤੇਰੇ ਵਸ, ਤੇਰਾ ਕਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਨ ਮਹੱਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੈ ਜਗ ਕਰਤਾ, ਨਾਨਕ ਦਾਸ ਦਾਸ ਤੁਝ ਆਗੈ ਬਿਨਵੰਤਾ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ, ਕਰਮੀ ਆਪੋ ਆਪਣੀ ਕਿਨ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਇਆਲ ਨਾ ਤੁਮ ਸਰ। ਸਦ ਬਖਸ਼ੰਦ ਸਦਾ ਮਿਹਰਬਾਨਾ, ਸਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਸਭਨਾ, ਸਭਨਾ ਦੇ ਆਧਾਰੀ। ਦਇਆਲ ਨਾ ਤੁਮ ਸਰ। ਦੀਨਨ ਕੀ, ਦੀਨ ਦਇਆਲ, ਦਇਆ ਨਿਧ ਦਇਆਲ ਨਾ ਤੁਮ ਸਰ। ਦੀਨ ਦਇਆਲ ਦਇਆ ਨਿਧ, ਦਇਆ ਨਿਧ ਦੋਖਨ ਦੇਖਤ ਹੈ। ਦਇਆਲ ਨਾ ਤੁਮ ਸਰ ਦੋਖਨ ਦੇਖਤ ਹੈ, ਪਰ ਦੇਰ ਨਾ ਹਾਰੈ। ਦੋਖਨ ਦੇਖਤ ਹੈ, ਦੇਖਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖੈਰ, ਇਹ ਸਭ, ਇਹ ਸਾਰੇ ਉਹਦੇ ਲਈ ਇੱਕੋ ਹੀ ਸਮਾਨ ਨੇ। ਤਿਉ ਕੰਚਨ ਅਰ ਪੈਸਾ, ਉਹਦੇ ਲਈ ਸੋਨਾ ਤੇ ਤਾਂਬਾ ਇੱਕੋ ਜਿਹੇ ਨੇ। ਇਹ ਅਵਸਥਾ ਇੰਨੀ ਉੱਚੀ। ਮਹਾਰਾਜ ਇੱਥੇ ਨਹੀਂ ਬਸ ਕਰਦੇ, ਕਹਿੰਦੇ ਲੋਭ ਮੋਹ ਪਰਸੈ ਜੇ ਨਾਹਨ, ਤਿਉ ਕੰਚਨ ਅਰ ਪੈਸਾ।
ਫਿਰ ਕਹਿੰਦੇ ਉਸਤਤ ਨਿੰਦਾ ਇਹ ਸਮਝ ਆ ਕੇ, ਕੋਈ ਉਹਦੀ ਉਸਤਤੀ ਕਰੇ ਵੀ ਬਹੁਤ ਬੜਾ ਵਧੀਆ ਬੰਦਾ ਹੈ, ਜਾਂ ਕੋਈ ਨਿੰਦਾ ਕਰੇ, ਮੈਂ ਕਹਿੰਦੇ ਐਵੇਂ ਪਖੰਡੀ ਹੈ, ਢੋਂਗੀ ਹੈ। ਐਨੇ ਜੇ ਕੋਈ ਨਿੰਦਾ ਕਰੇਗਾ ਤਾਂ ਵੀ, ਕੋਈ ਉਸਤਤੀ ਕਰੇ ਤਾਂ ਉਛਾਲਾ ਨਹੀਂ ਮਾਰਦਾ, ਖੁਸ਼ ਨਹੀਂ ਹੁੰਦਾ ਵੀ ਫਲਾਣਾ ਮੇਰੀ ਬੜੀ ਵਡਿਆਈ ਕਰ ਰਿਹਾ। ਇਹੋ ਜਿਹੇ ਮਨੁੱਖਾਂ ਦੀ ਕੋਈ ਨਿੰਦਾ ਕਰੇ ਵੀ ਤਾਂ ਵੀ ਉਹਨਾਂ ਨੂੰ ਇਹੋ ਜਿਹੀ ਅਵਸਥਾ 'ਚ ਰਹਿੰਦੇ ਨੇ। ਸਾਡੇ ਵਰਗੇ ਕੱਢ ਦਿੰਦੇ ਨੇ ਉਹਨਾਂ ਦੀ ਨਿੰਦਾ, ਪਰ ਉਹ ਮਸਤ ਰਹਿੰਦੇ ਨੇ। ਜੋ ਕਹਿ ਰਿਹਾ ਫਿਰ ਵੀ ਮਸਤ ਹੈ। ਕੋਈ ਉਹਨਾਂ ਦੀ ਵਡਿਆਈ ਕਰੇ ਵੀ ਬੜੇ ਚੰਗੇ ਬੰਦੇ ਨੇ, ਤਾਂ ਉਹ ਖੁਸ਼ ਨਹੀਂ ਹੁੰਦੇ, ਛਾਲਾਂ ਨਹੀਂ ਮਾਰਦੇ। ਉਸਤਤ ਨਿੰਦਾ ਇਹ ਸਮਝ ਆ ਕੇ ਉਹਨਾਂ ਲਈ ਬਰਾਬਰ ਹੈ। ਕੋਈ ਉਹਨਾਂ ਦੀ ਨਿੰਦਾ ਕਰੇ, ਚੁਗਲੀ ਕਰੇ, ਬੁਰਿਆਈ ਕਰੇ, ਉਹ ਬਰਾਬਰ ਸਮਝਦੇ ਨੇ ਦੋਵਾਂ ਨੂੰ, ਚੁਗਲਖੋਰ ਨੂੰ ਵੀ ਤੇ ਉਪਾਸਕ ਨੂੰ ਵੀ। ਲੋਭ ਮੋਹ ਫੁਨ ਤੈਸਾ, ਲੋਭ ਮੋਹ ਤੇ ਫੁਨ, ਉਹਨਾਂ ਲਈ ਨਾ ਲੋਭ ਹੈ ਨਾ ਕੋਈ ਉਹਨਾਂ ਨੂੰ ਹੁਣ ਪੈਸੇ ਦੀ ਚਾਹਤ, ਧਨ ਸੰਪਦਾ ਦੀ ਲੋੜ। ਇਹ ਅਵਸਥਾ ਬਣਦੀ। ਸਤਿਗੁਰੂ ਕਹਿੰਦੇ ਨੇ ਇਹ ਅਵਸਥਾ ਬਣਦੀ ਹੈ ਜਿਹੜਾ ਵਿਸਰਾਮ ਦੀ ਦੁਨੀਆ ਵਿੱਚ ਰੱਬ ਦੇ ਗੁਣ ਗਾ ਕੇ ਸਕੂਨ ਦੀ ਜ਼ਿੰਦਗੀ ਜੀਵਨ ਜੀਵਨ ਵਾਲਾ ਮਨੁੱਖ ਹੋ ਜਾਵੇ। ਅੱਗੇ ਸਾਹਿਬ ਬੜੀ ਪਿਆਰੀ ਗੱਲ ਕਰਦੇ ਨੇ, ਦੁੱਖ ਸੁੱਖ ਇਹ ਬਾਂਧੇ ਜੇ ਨਾਹਨ। ਕੌਣ ਹੈ ਇਹ ਮਨੁੱਖ? ਦੁੱਖ ਤੇ ਸੁੱਖ, ਐਸਾ ਮਨੁੱਖ ਕਿਹੜਾ ਜਿਸ ਨੂੰ ਦੁੱਖ ਨੂੰ ਦੁੱਖ ਪ੍ਰਤੀਤ ਨਾ ਹੋਵੇ? ਮਹਾਰਾਜ ਕਹਿੰਦੇ ਨੇ ਹੈਗੇ ਨੇ ਐਸੇ ਸੰਸਾਰ ਦੇ ਵਿੱਚ, ਔਰ ਉਹ ਉਹੀ ਨੇ ਜਿਹੜੇ ਰੱਬ ਦੀ ਬੰਦਗੀ ਵਿੱਚ, ਉਹਦੀ ਇਬਾਦਤ ਵਿੱਚ, ਉਹਦੀ ਯਾਦ ਵਿੱਚ, ਉਹਦੇ ਸਿਮਰਨ ਵਿੱਚ ਜੁੜੇ ਰਹਿੰਦੇ ਨੇ। ਉਹਨਾਂ ਨੂੰ ਫੇਰ ਇਹ ਕੁਛ ਨਹੀਂ ਕਹਿੰਦੇ, ਬਰਾਬਰ ਲੱਗਦੇ ਨੇ। ਦੁੱਖ ਸੁੱਖ ਇਹ ਬਾਂਧੇ ਜੇ ਨਾਹਨ, ਤੇ ਉਹ ਕੌਣ ਨੇ ਮਹਾਰਾਜ? ਤਹਿ ਤੁਮ ਜਾਨੋ ਗਿਆਨੀ। ਅਸੀਂ ਤਾਂ ਗਿਆਨੀ ਜਣੇ ਖਣੇ ਨੂੰ ਕਹਿ ਦਿੰਦੇ ਹਾਂ ਨਾ ਵੀ ਫਲਾਣੇ ਗਿਆਨੀ ਜੀ। ਗਿਆਨੀ ਦੀ ਵਿਆਖਿਆ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਆਪ ਕਰਦੇ ਨੇ, ਇਹ ਹੈ ਗਿਆਨੀ। ਤੇ ਕੋਈ ਨਿੰਦਾ ਕਰਦੇ ਤਾਂ ਗਿਆਨੀ ਤਾਂ ਆਪਣੇ ਪਜਾਮੇ ਤੋਂ ਵੀ ਬਾਹਰ ਆ ਜਾਂਦੇ ਨੇ। ਇਹ ਗਿਆਨੀ ਨਹੀਂ, ਗਿਆਨੀ ਇਹ ਹੈ ਜਿਹਦੀ ਗੱਲ ਗੁਰੂ ਤੇਗ ਬਹਾਦਰ ਜੀ ਸਮਝਾ ਰਹੇ ਨੇ, ਜਿਹਨੂੰ ਨਾ ਦੁੱਖ ਪਰੇਸ਼ਾਨ ਕਰ ਸਕੇ ਨਾ ਸੁੱਖ ਦੇ ਵਿੱਚ ਇੰਨੇ ਖੇੜੇ ਵਿੱਚ ਰਵੇ, ਦੋਵਾਂ ਤੇ ਅਵਸਥਾ ਤੇ ਉੱਪਰ ਹੋਵੇ। ਦੁੱਖ ਸੁੱਖ ਜੇ ਬਾਂਧੇ ਜੈ ਨਾਹਨ, ਬਾਂਧੇ ਦਾ ਭਾਵ ਬੰਧਨਾਂ ਵਿੱਚ ਨਹੀਂ ਪਾਉਂਦੇ। ਨਾ ਦੁੱਖ ਆ ਜਾਵੇ ਤਾਂ ਉਹ ਦੁਖੀ ਨਹੀਂ ਹੁੰਦਾ, ਸੁੱਖ ਆ ਜਾਵੇ ਛਾਲਾਂ ਨਹੀਂ ਮਾਰਦਾ। ਤਹਿ ਤੁਮ ਜਾਣੋ ਗਿਆਨੀ, ਉਹ ਗਿਆਨੀ ਹੈ।
ਇਹ ਅਵਸਥਾ ਹੈ, ਇਹ ਉਹਦੇ ਜੀਵਨ ਦੀ ਸ਼ੈਲੀ ਹੈ। ਮਹਾਰਾਜ ਕਹਿੰਦੇ ਨੇ ਫਿਰ ਆਖਰੀ ਦੇ ਵਿੱਚ ਤੁਸੀਂ ਮੁਕਤ ਹੋਣਾ ਲੋਚਦੇ ਹੋ ਨਾ। ਨਾਨਕ ਮੁਕਤ ਤਾਹੇ ਤੁਮ ਮਾਨੋ। ਕਹਿੰਦੇ ਮੁਕਤੀ ਦਾ ਅਸਲ ਸਰੂਪ ਉਹੀ ਮਨੁੱਖ ਹੈ। ਇਹ ਬਿਧ ਕੋ ਜੋ ਪ੍ਰਾਣੀ, ਪ੍ਰਾਣੀ ਦਾ ਭਾਵ ਜਿਹੜਾ ਮਨੁੱਖ ਇਸ ਅਵਸਥਾ ਵਿੱਚ ਜੀ ਰਿਹਾ, ਕਿਹੜੀ? ਜਿਸ ਨੂੰ ਲੋਭ ਨਹੀਂ ਹੈ, ਜਿਸ ਨੂੰ ਮੋਹ ਨਹੀਂ ਹੈ, ਜਿਸ ਨੂੰ ਮਮਤਾ ਨਹੀਂ ਹੈ, ਜਿਸ ਨੂੰ ਉਸਤਤ ਤੇ ਨਿੰਦਾ ਬਰਾਬਰ ਦਿਸ ਰਹੀ ਹੈ। ਕੋਈ ਉਸਤਤ ਕਰੇ ਤੇ ਛਾਲਾਂ ਨਹੀਂ ਮਾਰਦਾ, ਕੋਈ ਨਿੰਦਾ ਕਰੇ ਤੇ ਮੂੰਹ ਬਣਾਉਂਦਾ ਨਹੀਂ, ਦੁਖੀ ਨਹੀਂ ਹੁੰਦਾ। ਦੁੱਖ ਆ ਜਾਵੇ ਤਾਂ ਦੁੱਖ ਵੀ ਦੁਖੀ ਨਹੀਂ ਹੁੰਦਾ, ਸੁੱਖ ਆ ਜਾਵੇ ਤੇ ਛਾਲਾਂ ਨਹੀਂ ਮਾਰਦਾ। ਇਹ ਮਨੁੱਖ ਮੁਕਤ ਹੈ, ਇਸ ਨੂੰ ਮੁਕਤ ਗਿਣ ਤੂੰ। ਨਾਨਕ ਮੁਕਤ ਤਾਹੇ ਤੁਮ ਮਾਨੋ, ਇਹ ਬਿਧ ਕੋ ਜੋ ਪ੍ਰਾਣੀ। ਕੋਈ ਵੀ ਹੋ ਸਕਦਾ, ਜ਼ਰੂਰੀ ਨਹੀਂ ਸਾਡੇ ਵਰਗਾ ਸਿੱਖ ਹੋਵੇ, ਜਿਹੜਾ ਵੀ ਇਸ ਅਵਸਥਾ ਨੂੰ ਚੱਲੇਗਾ ਨਾ, ਮਹਾਰਾਜ ਕਹਿੰਦੇ ਉਹੀ ਅਸਲ ਮੁਕਤ ਦਾ ਸਿਧਾਂਤ ਦਾ, ਮੁਕਤੀ ਦਾ ਸੋਮਾ ਹੈ। ਪਰ ਇਹ ਵਿਧੀ ਅਪਣਾਣੀ ਕੋਈ ਸੌਖੀ ਨਹੀਂ। ਗੁਰੂ ਕਿਰਪਾ ਕਰੇ, ਗੁਰੂ ਦੀ ਬਾਣੀ, ਗੁਰੂ ਦਾ ਸਿਧਾਂਤ, ਗੁਰੂ ਦੇ ਬਚਨ ਜੇ ਅਸੀਂ ਆਪਣੇ ਜੀਵਨ ਦੇ ਵਿੱਚ ਸਮਝ ਲਈਏ, ਉਹਨਾਂ ਤੇ ਜੀਵਨ ਨੂੰ ਚਲਾਈਏ, ਜ਼ਿੰਦਗੀ ਬਤੀਤ ਕਰੀਏ, ਤਾਂ ਇਹ ਮਨੁੱਖਾ ਦੇਹੀ ਤਾਂ ਹੀ ਸਾਡੀ ਸਫਲ ਹੋ ਸਕਦੀ ਹੈ। ਔਰ ਸਾਹਿਬ ਦਾ ਇਹ ਬਚਨ ਵੀ ਹੈ, ਸਫਲ ਹੋਤ ਇਹ ਦੁਰਲਭ ਦੇਹੀ। ਕਦੋਂ ਹੋਵੇਗੀ ਮਹਾਰਾਜ? ਜਾ ਕੋ ਸਤਿਗੁਰ ਮਇਆ ਕਰੇ, ਜਿਨ੍ਹਾਂ ਤੇ ਗੁਰੂ ਦੀ ਬਖਸ਼ਿਸ਼ ਹੋ ਜਾਵੇ, ਜਿਨ੍ਹਾਂ ਤੇ ਗੁਰੂ ਦੀ ਦਇਆ ਹੋਵੇ, ਤੇ ਦਇਆ ਉਹਨਾਂ ਤੇ ਹੀ ਹੋਏਗੀ ਜਿਹੜਾ ਗੁਰੂ ਦੀ ਸਿੱਖਿਆ ਤੇ ਤੁਰੇਗਾ, ਜਿਹੜਾ ਗੁਰੂ ਦੇ ਬਚਨ ਮੰਨੇਗਾ। ਗੁਰੂ ਰਹਿਮਤ ਕਰਨ ਕਿ ਸਾਨੂੰ ਇਹ ਸਿਧਾਂਤ, ਇਹ ਭਰੋਸਾ, ਇਹ ਵਿਸ਼ਵਾਸ ਗੁਰੂ ਦੀ ਬਾਣੀ ਤੇ ਬਣਿਆ ਹੋਵੇ। ਥਾਂ ਪਰਥਾਂ ਨਾਲ ਅਸੀਂ ਭਟਕਦੇ ਰਹੀਏ, ਗੁਰੂ ਕੇ ਸੇਵਕ ਗੁਰੂ ਕੇ ਸਿੱਖ ਬਣੀਏ, ਗੁਰੂ ਦੇ ਸਿਧਾਂਤ ਤੇ ਚੱਲੀਏ, ਤਾਂ ਸਾਡਾ ਜੀਵਨ ਸਫਲ ਹੋਵੇਗਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਤੁਮ ਪਹਿ।